ਲੀਡਰ ਹੀ ਵਿਕਾਉਂਦੇ ਨੇ ਨਸ਼ਾ, ਇਹ ਅਸੀਂ ਨਹੀਂ ਕਹਿ ਰਹੇ, ਇਹ ਬਜ਼ੁਰਗ ਮਾਤਾ ਕਹਿੰਦੀ ਪਈ ਗਈ ਹੈ, ਜਿਹਦਾ 24 ਸਾਲ ਦਾ ਕਮਾਊ ਪੁੱਤ ਨਸ਼ੇ ਦੀ ਓਵਰਡੋਜ਼ ਕਰਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲਾ ਗਿਆ ਆ। ਜੀ ਹਾਂ, ਇੱਕ ਬਜ਼ੁਰਗ ਮਾਤਾ ਜਿਹੜੀ ਹੈਗੀ ਆ ਭੁੱਬਾ ਮਾਰ ਕੇ ਰੋਂਦੀ ਪਈ ਹੈਗੀ ਆ। ਪੁੱਤ ਵੀ ਕਾਹਦਾ, ਜਿਹੜਾ ਕਿ ਕਮਾਊ ਪੁੱਤ ਹੈਗਾ ਸੀ, ਮੁਲਾਜ਼ਮ ਹੈਗਾ ਸੀ ਪੰਜਾਬ ਪੁਲਿਸ ਦਾ। ਜੀ ਹਾਂ, ਪੰਜਾਬ ਪੁਲਿਸ ਦਾ ਮੁਲਾਜ਼ਮ ਹੈਗਾ ਸੀ, ਪੁਲਿਸ ਵਿੱਚ ਭਰਤੀ ਹੈਗਾ ਸੀ, ਲੁਧਿਆਣੇ ਦੇ ਡਿਊਟੀ ਕਰਦਾ ਸੀ ਕਿ ਨਸ਼ੇ ਦੀ ਓਵਰਡੋਜ਼ ਕਰਕੇ ਜਿਹੜੀ ਹੈਗੀ ਆ ਉਹਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਕਿ ਪਰਿਵਾਰਕ ਮੈਂਬਰਾਂ ਨੇ ਵੱਡੇ ਇਲਜ਼ਾਮ ਜਿਹੜੇ ਗਏ ਸਰਕਾਰਾਂ ਉੱਤੇ ਲਗਾਏ ਨੇ ਕਿ ਨਾਲ ਦੇ ਨਾਲ ਇੰਨੀ ਗੱਲ ਆਖੀ ਆ ਤੇ ਸਾਡੇ ਪੁੱਤ ਦਾ ਇਹ ਹਾਲ ਜਿਹੜਾ ਹੋਇਆ ਆ, ਅਸੀਂ ਸਰਕਾਰਾਂ ਕੋਲੋਂ ਮੰਗ ਕਰਦੇ ਕਿ ਨਸ਼ੇ ਨੂੰ ਬੰਦ ਕਰ ਦਿਓ, ਮਾਵਾਂ ਦੇ ਪੁੱਤ ਜਿਹੜੇ ਨਾ ਇਸ ਤਰ੍ਹਾਂ ਉਜੜਨ। ਲੇਕਿਨ ਕਿਤੇ ਨਾ ਕਿਤੇ ਵੱਡੇ ਸਵਾਲ ਜਿਹੜੇ ਖੜੇ ਕਰ ਦਿੱਤੇ ਗਏ ਹੈਗੇ ਆ। ਮਾਂ ਦਾ ਦਰਦ ਤੁਸੀਂ ਦੇਖੋ ਕਿਵੇਂ ਭੁੱਬਾ ਮਾਰ ਕੇ ਰੋਂਦੀ ਪਈ ਹੈਗੀ ਆ। ਸਾਕ ਸੰਬੰਧੀਆਂ ਵੱਲੋਂ ਸਿੱਧਾ ਹੀ ਕਿਹਾ ਜਾ ਰਿਹਾ ਹੈਗਾ ਆ ਕਿ ਸਾਡਾ ਪੁੱਤ ਪੰਜਾਬ ਪੁਲਿਸ ਵਿੱਚ ਕਾਂਸਟੇਬਲ ਭਰਤੀ ਹੈਗਾ ਸੀ, ਲੇਕਿਨ ਉਹਦੀ ਮੌਤ ਦਾ ਕਾਰਨ ਮੇਨ ਜਿਹੜਾ ਉਹ ਪਰਿਵਾਰਕ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਨਸ਼ੇ ਦੀ ਓਵਰਡੋਜ਼ ਹੈਗੀ ਆ। ਉੱਥੇ SHO ਸਾਹਿਬ ਨਾਲ ਗੱਲਬਾਤ ਕੀਤੀ ਕਿ ਉਹਨਾਂ ਨੇ ਕਿਹਾ ਅਜੇ ਅਸੀਂ ਜਾਂਚ ਕਰਦੇ ਪਏ ਆ, ਜਾਂਚ ਤੋਂ ਬਾਅਦ ਹੀ ਪਤਾ ਨਿਕਲ ਕੇ ਲੱਗੇਗਾ ਕਿ ਕਿਉਂ ਇਹਦੀ ਮੌਤ ਹੋ ਗਈ ਹੈ। ਲੇਕਿਨ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਜਿਹੜੇ ਖੜੇ ਹੋ ਚੁੱਕੇ ਹੈਗੇ ਕਿ ਕੀ ਹੁਣ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਨਸ਼ਾ ਕਰਦੇ ਨੇ? ਕੀ ਹੋਰ ਜਿਨ੍ਹਾਂ ਨੇ ਨਸ਼ਾ ਰੋਕਣਾ, ਜਿਨ੍ਹਾਂ ਨਸ਼ਾ ਬੰਦ ਕਰਨਾ, ਤੇ ਉਹ ਨਸ਼ੇ ਦੀ ਖੁਦ ਹੀ ਓਵਰਡੋਜ਼ ਕਰਕੇ ਉਹਨਾਂ ਦੀ ਮੌਤ ਹੁੰਦੀ ਪਈ ਆ? ਇਹ ਇੱਕ ਵੱਡੇ ਜਿਹੜੇ ਸਵਾਲ ਜਿਹੜੇ ਹੈਗੇ ਉਹ ਪਿੱਛੇ ਛੱਡ ਚੁੱਕਾ ਹੈ ਵੀਰ। ਜਾਂਚ ਹੁੰਦੀ ਪਈ ਆ, ਪੁਲਿਸ ਪੂਰੀ ਤਹਿਕੀਕਾਤ ਕਰੇਗੀ, ਜਾਂਚ ਤੋਂ ਬਾਅਦ ਪਤਾ ਚੱਲੇਗਾ ਕਿ ਇਹਦੀ ਮੌਤ ਦਾ ਸਹੀ ਕਾਰਨ ਕੀ ਗੱਲ। ਲੇਕਿਨ ਪਰਿਵਾਰਕ ਮੈਂਬਰਾਂ ਵੱਲੋਂ ਵੱਡੇ ਇਲਜ਼ਾਮ ਜਿਹੜੇ ਲਗਾਏ ਜਾ ਰਹੇ ਹੈਗੇ ਆ ਕਿ ਸਾਡਾ ਪੁੱਤ, ਕਮਾਊ ਪੁੱਤ, ਜੋ ਕਿ ਪੰਜਾਬ ਪੁਲਿਸ ਦੀ ਭਰਤੀ ਦੇ ਵਿੱਚ ਮੌਜੂਦਾ ਕਾਂਸਟੇਬਲ ਹੈਗਾ ਸੀ, ਉਹਦੇ ਵੱਲੋਂ ਓਵਰਡੋਜ਼ ਜਿਹੜਾ ਕੀਤਾ ਗਿਆ ਨਸ਼ਾ, ਜਿਹਦੇ ਕਰਕੇ ਉਹਦੀ ਮੌਤ ਹੋ ਚੁੱਕੀ ਗਈ ਆ। ਆਓ ਜਾਣਦੇ ਹਾਂ ਕੀ ਇਹ ਪੂਰਾ ਮਾਮਲਾ।
ਨਾਂ ਹੈ ਜੀ ਆਪਣਾ?
ਹਰਮਨ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਟੇੜਾ ਕਲਾਂ। ਮੇਰਾ ਪੋਤਰਾ ਹੈ, ਮੇਰਾ ਪੋਤਰਾ ਹੈ ਜੀ।
ਕੀ ਗੱਲ ਹੋਈ ਹੈ ਜੀ?
ਇਹਨੇ ਨਸ਼ੇ ਦੇ ਤੌਰ ਤੇ ਟੀਕਾ ਲਾਇਆ, ਸਿੱਧੀ ਗੱਲ ਆ, ਨਸ਼ਾ ਕੀਤਾ ਹੈ। ਤੇ ਸਾਡੇ ਪਿੰਡ ਦੇ ਵਿੱਚ ਸਾਡੇ ਗੁਆਂਢ ਇੰਨੀ ਕੁ ਜ਼ਿਆਦਾ ਤਿੰਨੇ ਪਿਓ ਪੁੱਤ ਸਮੈਕ ਵੇਚਣ ਡਏ ਆ। ਤੇ ਸਾਡੇ ਲਾਗੇ ਕਿਆਮਪੁਰ ਪਿੰਡ ਆ, ਉੱਥੇ ਵੀ ਪੰਡਾ ਨਾ ਭਾਵੇਂ ਲੈ ਲਓ, ਕਾਮਲਪੁਰੇ ਚਲ ਜਾਓ, ਕੋਈ ਹੱਦ ਨਹੀਂ। ਪੁਲਿਸ ਫੜਦੀ ਆ, ਪੈਸੇ ਲੈਂਦੀ ਆ ਤੇ ਬੰਦਾ ਛੱਡ ਦਿੰਦੀ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਇਹ ਆ ਨਸ਼ੇ ਤੇ ਬੰਨ ਪਾਉਣਾ ਚਾਹੀਦਾ, ਗਾਂਹ ਆਉਣ ਵਾਲੀ ਪੀੜ੍ਹੀ ਨਹੀਂ ਤੇ ਰੋਂਦੀ ਮਰ ਜੂ।
ਤੁਸੀਂ ਕਦੀ ਪੁਲਿਸ ਨੂੰ ਦੱਸਿਆ ਨਹੀਂ ਵੀ ਇੱਥੇ ਨਸ਼ਾ ਵੇਚਦਾ?
ਮਹਾ ਜੀ ਅੰਤ ਕੋਈ ਨਹੀਂ, ਕਈ ਵਾਰੀ ਪੁਲਿਸ ਨੇ ਫੜਿਆ ਸਾਡੇ ਪਿੰਡ ਵਾਲਿਆਂ ਨੂੰ ਵੀ, ਤੇ ਉਹਨਾਂ ਨੂੰ ਫਿਰ ਅਜੇ ਉਹ ਥਾਣੇ ਨਹੀਂ ਪਹੁੰਚਦੇ ਨਾ, ਮਗਰ ਬੰਦੇ ਪਹੁੰਚ ਜਾਂਦੇ, ਪੈਸੇ ਲੈਂਦੇ ਤੇ ਛੱਡ ਦਿੰਦੇ ਨੇ।
ਕਦੀ ਸ਼ਿਕਾਇਤ ਨਹੀਂ ਕੀਤੀ? ਟੋਲ ਫ੍ਰੀ ਨੰਬਰ ਬਣਿਆ?
ਇੱਕ ਵਾਰੀ ਸ਼ਿਕਾਇਤ ਹੋਈ ਆ, 50 ਵਾਰੀ ਸ਼ਿਕਾਇਤ ਹੋਈ ਹੈ, ਪਤਾ ਨਹੀਂ ਇਹ ਕਿੱਥੇ ਕਿੱਥੇ ਸ਼ਿਕਾਇਤਾਂ ਕਰ ਚੁੱਕੇ, ਕੋਈ ਸੁਣਾਈ ਨਹੀਂ ਹੈ। ਤੇ ਇਸ ਕਰਕੇ ਨਸ਼ੇ ਤੇ ਜਿਹੜਾ ਇਹ ਬੰਨ ਪਾਉਣਾ ਚਾਹੀਦਾ।
ਸਰ, ਕੀ ਹੈ ਜੀ ਇਹ ਸਾਰਾ ਮਾਮਲਾ?
ਅੱਜ ਸਾਨੂੰ ਪਤਾ ਲੱਗਾ ਸੀ ਕਿ ਕਿਆਮਪੁਰ ਦੇ ਕੋਲ ਇੱਕ ਬੰਦੇ ਦੀ ਡੈੱਡ ਬੋਡੀ ਪਈ ਹੈ। ਜਦੋਂ ਉਹਦੀ ਪਹਿਚਾਣ ਕੀਤੀ ਗਈ ਤੇ ਉਹ ਗੁਰਸੇਵਕ ਸਿੰਘ, ਜੋ ਕਿ ਲੁਧਿਆਣਾ ਪੁਲਿਸ ਦੇ ਵਿੱਚ ਬਤੌਰ ਕਾਂਸਟੇਬਲ ਡਿਊਟੀ ਕਰ ਰਿਹਾ ਸੀ।
ਉਹ ਹੈ ਸੀ। ਉਹਦੀ ਡੈੱਡ ਬੋਡੀ ਕਬਜ਼ੇ 'ਚ ਲੈ ਲਈ ਹੈ ਤੇ ਕੱਲ ਪੋਸਟਮਾਰਟਮ ਕਰਾ ਕੇ ਉਹਦੇ ਡੈਥ ਦਾ ਜਿਹੜਾ ਹੈਗਾ ਪਤਾ ਲਾਇਆ ਜਾਊਗਾ ਵੀ ਕਾਰਨ ਕੀ ਸੀ ਡੈਥ ਦਾ।
ਸਰ, ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਨਸ਼ੇ ਦੇ ਨਾਲ ਉਹਦੀ ਮੌਤ ਹੋਈ ਹੈ।
ਨਹੀਂ, ਉੱਥੇ ਕੋਈ ਵੀ ਸਰਿੰਜ ਵਗੈਰਾ ਸਾਨੂੰ ਨਹੀਂ ਮਿਲੀ। ਜਿਹੜੇ ਪੱਤਰਕਾਰ ਪਹਿਲਾਂ ਉੱਥੇ ਮੌਕੇ ਤੇ ਸੀ, ਉਹਨਾਂ ਨੂੰ ਵੀ ਪੁੱਛ ਲਿਆ ਮੈਂ, ਬਾਕੀ ਹੋਰ ਪਬਲਿਕ ਨੂੰ ਵੀ ਪੁੱਛ ਲਿਆ, ਆਪ ਵੀ ਸਰਚ ਕੀਤੀ, ਸਿਰਿੰਜ ਵਗੈਰਾ ਨਹੀਂ ਮਿਲੀ। ਕਾਜ਼ ਆਫ ਡੈਥ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ।
ਠੀਕ।